ਸਵਾਗਤ ਹੈ ਤੁਹਾਡਾ Swaad Punjab Da channel ਤੇ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਸਾਗ। ਸਾਗ ਆਪਾਂ ਦੋ ਤਰੀਕੇ ਦੇ ਨਾਲ ਬਣਾ ਰਹੇ ਹਾਂ। ਸਾਗ ਨੂੰ ਇਸ ਤਰ੍ਹਾਂ ਮੈਂ ਧੋ ਕੇ ਬਰੀਕ ਬਰੀਕ ਕੱਟ ਲਿਆ ਤੇ ਇਸ ਨੂੰ ਮੈਂ ਹੁਣ ਪਤੀਲੇ ਦੇ ਵਿੱਚ ਪਾ ਰਹੀ ਹਾਂ। ਤੇ ਦੂਜੇ ਪਾਸੇ ਮੈਂ ਇੱਕ ਕੁੱਕਰ ਦੇ ਵਿੱਚ ਵੀ ਪਾਣੀ ਧਰ ਦਿੱਤਾ ਹੈ ਤੇ ਇਸ ਵਿੱਚ ਵੀ ਮੈਂ ਸਾਗ ਪਾ ਰਹੀ ਹਾਂ। ਇਸ ਵਿੱਚ ਮੈਂ ਨਮਕ, ਮਿਰਚ, ਅਦਰਕ ਤੇ ਲਸਣ ਪਾ ਦਿੱਤਾ ਹੈ ਤੇ ਇਸ ਨੂੰ ਹੁਣ ਮੈਂ ਵੀਹ ਤੋਂ ਪੱਚੀ ਮਿੰਟ ਦੇ ਲਈ ਕੁੱਕਰ ਦੇ ਵਿੱਚ ਇਸੇ ਤਰ੍ਹਾਂ ਸਾਗ ਨੂੰ ਰਿਝਾਵਾਂਗੀ। ਤੇ ਦੂਜੇ ਪਾਸੇ ਵੀ ਪਤੀਲੇ ਦੇ ਵਿੱਚ ਸਾਰਾ ਸਾਗ ਮੈਂ ਪਾ ਲਿਆ ਹੈ ਤੇ ਇਸ ਵਿੱਚ ਵੀ ਨਮਕ, ਮਿਰਚ, ਅਦਰਕ ਤੇ ਲਸਣ ਪਾ ਰਹੀ ਹਾਂ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰਿਝਾਵਾਂਗੇ। ਵੀਹ ਤੋਂ ਪੱਚੀ ਮਿੰਟ ਹੋ ਗਏ, ਕੁੱਕਰ ਦਾ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ, ਸਾਗ ਚੰਗੀ ਤਰ੍ਹਾਂ ਬਣ ਗਿਆ ਤੇ ਇਸ ਵਿੱਚ ਆਲਣ ਪਾ ਕੇ ਆਪਾਂ ਇਸ ਨੂੰ ਘੋਟ ਲਵਾਂਗੇ। ਤੇ ਹੁਣ ਇਸ ਨੂੰ ਮੈਂ ਥੋੜ੍ਹੇ ਟਾਈਮ ਦੇ ਲਈ ਰਿਝਾਵਾਂਗੀ। ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਸਰ੍ਹੋਂ ਦੇ ਤੇਲ ਦੇ ਵਿੱਚ ਲਸਣ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਗੋਲਡਨ ਕਲਰ ਹੋਣ ਤੋਂ ਬਾਅਦ ਵਿੱਚ ਨਮਕ ਤੇ ਹਰੀ ਮਿਰਚ ਪਾ ਲਈ ਹੈ ਤੇ ਇਸ ਤੋਂ ਬਾਅਦ ਵਿੱਚ ਸਾਗ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਸਾਗ ਤਿਆਰ ਹੈ ਤੇ ਜਿਹੜਾ ਪਤੀਲੇ ਵਾਲਾ ਸਾਗ ਸੀ ਉਸ ਨੂੰ ਵੀ ਬਾਅਦ ਵਿੱਚ ਆਲਣ।